ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਸਵੇਰੇ ਸਵੇਰੇ ਬਾਈ ਚਾਹ ਪੀਣ ਗਏ ਸੀਗੇ ਤੇ ਬੱਸ ਸਟੈਂਡ 'ਚ ਗਏ ਤੇ ਚੰਡੀਗੜ੍ਹ ਨੂੰ ਬੱਸ ਜਾ ਰਹੀ ਆ। ਪਹਿਲਾਂ ਤਾਂ ਅਸੀਂ ਆਏ ਸੀ ਸ਼ਿਮਲੇ ਤੋਂ ਮਨਾਲੀ, ਪਰ ਹੁਣ ਮਨਾਲੀ ਤੋਂ ਸਿੱਧੀ ਬੱਸ ਚੰਡੀਗੜ੍ਹ ਨੂੰ ਜਾ ਰਹੀ ਆ। ਲਾਸਟ ਬੱਸ ਖੜੀ ਆ, 5 ਮਿੰਟ ਰਹਿ ਗਏ, ਅਸੀਂ ਨਹਾਤੇ ਵੀ ਨਹੀਂ ਹੈਗੇ, ਲਾਸਟ ਦੀ ਬੱਸ ਆ ਕਹਿੰਦੇ। ਤੇ ਅਸੀਂ ਬੈਗ ਬੂਗ ਆਈਂ ਪੈਕ ਕਰ ਲਏ, ਬਸ ਮੂੰਹ ਧੋ ਲਿਆ ਥੋੜਾ ਜਿਹਾ ਤੇ ਹਰਪਾਲ ਚੱਲ ਚੱਲ ਗਏ ਜਲਦੀ ਜਲਦੀ, ਬੱਸ ਨਾ ਲੰਘ ਜੇ ਆਪਣੀ। ਐਨਾ ਲੋਟ ਆ ਬਾਈ ਵੀ ਜਿੱਥੇ ਅਸੀਂ ਰਹਿੰਦੇ ਸੀ ਉੱਥੋਂ ਬੱਸ ਸਟੈਂਡ ਨਾ ਨੇੜੇ ਹੀ ਹੈਗਾ, ਜ਼ਿਆਦਾ ਦੂਰ ਨਹੀਂ ਹੈਗਾ। ਆਹ ਕੰਡਕਟਰ ਬਾਈ ਤੋਂ ਅਸੀਂ ਪੁੱਛ ਕੇ ਗਏ ਸੀ ਕਿਹੜੀ ਬੱਸ ਆ। ਇਹ ਬੱਸ ਜਾਊਗੀ ਬਾਈ ਮਨਾਲੀ ਤੋਂ ਚੰਡੀਗੜ੍ਹ। ਇਹਦੇ 'ਚ ਜਿਹੜਾ ਕਿਰਾਇਆ ਲੱਗਿਆ ਗਾ, ਸ਼ਿਮਲੇ ਤੋਂ ਮਨਾਲੀ ਤੱਕ ਪਹਿਲਾਂ ਸਾਡੇ ਲੱਗੇ ਸੀਗੇ ਇੱਕ ਜਣੇ ਦੇ 565 ਰੁਪਏ, ਤੇ ਮਨਾਲੀ ਤੋਂ ਚੰਡੀਗੜ੍ਹ ਤੱਕ ਜਾਣ ਦੇ ਇਹਦੇ 'ਚ ਕਿਰਾਇਆ ਹੈਗਾ 567 ਰੁਪਏ ਇੱਕ ਜਣੇ ਦੇ, ਤੇ ਦੋ ਜਣਿਆਂ ਦੇ 1134 ਰੁਪਏ। ਬੱਸ 'ਚ ਬਾਈ ਤੁਸੀਂ ਜਿਹੜੇ ਪਾਸੇ ਮਰਜ਼ੀ ਬਹਿ ਜਾਓ, ਚਾਹੇ ਲੈਫਟ ਸਾਈਡ ਚਾਹੇ ਰਾਈਟ ਸਾਈਡ, ਪਰ ਸ਼ੀਸ਼ੇ ਵਾਲੀ ਸਾਈਡ ਬੈਠੋ ਤੇ ਤੁਹਾਨੂੰ ਇਹੋ ਜਿਹਾ ਨਜ਼ਾਰਾ ਦੋਨੋਂ ਸਾਈਡ ਹੀ ਦੇਖਣ ਨੂੰ ਮਿਲੂਗਾ। ਚਾਹੇ ਕਿਹੜੇ ਪਾਸੇ ਮਰਜ਼ੀ ਬਹਿ ਜਾਓ, ਚਾਹੇ ਅੱਗੇ ਚਾਹੇ ਪਿੱਛੇ, ਪਰ ਖਿੜਕੀ ਵਾਲੇ ਪਾਸੇ ਬੈਠਿਓ, ਇਹੋ ਜਿਹਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ ਹੀ ਮਿਲੂਗਾ ਦੋਨੋਂ ਸਾਈਡ। ਸਵੇਰੇ 8:30 ਦੀ ਬੱਸ ਚੱਲੀ ਬਾਈ, ਹੁਣ 11 ਵਜੇ ਰੋਕੀ ਹੈਗੀ। ਪਤਾ ਨਹੀਂ ਕਿਹੜੀ ਜਗ੍ਹਾ ਹੈਗੀ। ਕਹਿੰਦਾ ਪਾਣੀ ਪੂਣੀ ਪੀ ਲਓ, ਨਾ ਤਾਂ ਇੱਥੇ ਬਸ ਪਾਣੀ ਆ ਤੇ ਨਾ ਕੋਈ ਢਾਬਾ ਤੇ ਨਾ ਕੁਛ ਹੋਰ। ਇਹੋ ਜਿਹੇ ਥਾਂ ਪਤਾ ਨਹੀਂ ਕਿੱਥੇ ਲਿਆ ਕੇ ਰੋਕੀ ਆ ਡਰਾਈਵਰ ਨੇ ਬੱਸ। ਮੈਂ ਪਿਆਗਾ ਕਿ ਥੱਕ ਗਿਆ ਜੀ। 12 ਵੱਜ ਕੇ 40 ਮਿੰਟ ਹੋ ਗਏ ਜੀ। ਪਤਾ ਨਹੀਂ ਕਿਹੜੀ ਜਗ੍ਹਾ ਦੁਬਾਰੇ ਬੱਸ ਰੋਕੀ ਹੈਗੀ। ਕਹਿੰਦੇ ਜੇ ਕੁਛ ਖਾਣਾ ਤਾਂ ਖਾ ਲਓ। ਸਵੇਰ ਦਾ ਅਸੀਂ ਕੁਛ ਖਾਧਾ ਵੀ ਨਹੀਂ ਹੈਗਾ। ਆ ਯਾਰ ਪਾਲ, ਕੁਛ ਖਾ ਲਈਏ, ਜਗ੍ਹਾ ਵੀ ਪਤਾ ਨਹੀਂ ਕਿਹੜੀ ਆ।
ਓ ਸਰ ਹਰਪਾਲ ਜੀ, ਹਮ ਆ ਗਏ ਹੈ ਪੰਜਾਬ ਭਈਆ, ਪੰਜਾਬੀ ਬੋਲੋ। ਚੰਡੀਗੜ੍ਹ ਜੀ ਬੱਸ ਸਟੈਂਡ ਦੇ ਵਿੱਚ ਉਤਰ ਗਏ ਮੈਂ ਤੇ ਹਰਪਾਲ।
ਤੇ ਉੱਥੇ ਜਾ ਕੇ ਕਿਹੜਾ ਆਪਾਂ ਹਿੰਦੀ ਬੋਲੀ ਸੀਗੇ ਹਰਿਆਣੇ 'ਚ?
ਮਾੜੀ ਮੋਟੀ ਬੋਲੀ ਸੀ ਹਰਿਆਣੇ 'ਚ, ਹਰਿਆਣੇ 'ਚ,
ਉਹ ਸੌਰੀ, ਹਿਮਾਚਲ ਪ੍ਰਦੇਸ਼ 'ਚ।
ਹਿਮਾਚਲ ਪ੍ਰਦੇਸ਼ 'ਚ। ਚੰਡੀਗੜ੍ਹ ਬੱਸ ਸਟੈਂਡ ਜੀ। ਤੇ ਫਿਲਹਾਲ ਸਾਡਾ ਘਰੇ ਜਾਣ ਦਾ ਪਲਾਨ ਹੈ ਨਹੀਂਗਾ।
ਬਈ ਮੈਂ ਮੂੰਗੀ ਖਾਣੀ ਹੈ।
ਮੂੰਗੀ ਖਾਣੀ ਆ? ਤੈਨੂੰ ਮੂੰਗੀ ਖਵਾਉਂਗਾ। ਘਰੇ ਜਾਣ ਦਾ ਨਹੀਂ ਹੈਗਾ ਸਾਡਾ ਮਨ। ਹਰਪਾਲ, ਗਰਮੀ ਕਿਵੇਂ ਲੱਗਦੀ ਇੱਥੇ?
ਪੂਰੀ।
ਹੈ ਪੂਰੀ ਆ, ਪਰ ਇੰਨੀ ਵੀ ਨਹੀਂ ਹੈਗੀ ਹੈ ਨਾ। ਆਹ ਦੇਖ ਲਓ ਬਾਈ, ਕੋਟ ਕੋਟ ਕਾਟ ਪਾ ਕੇ ਪੂਰਾ ਬੱਸ 'ਚ ਬੈਠੇ, ਪੂਰੀ ਠੰਡ ਲੱਗਦੀ ਸੀਗੀ, ਪਰ ਰਾਹ 'ਚ ਆਉਂਦੇ ਆਉਂਦੇ ਬੱਸ 'ਚ ਜਮਾ ਅੱਗ ਲੱਗਣ ਲੱਗੀ ਗਰਮੀ। ਕੋਟ ਕਾਟ ਜੇ ਚਲਾ ਕੇ ਮਾਰੇ ਲਾ ਕੇ।
ਉੱਥੋਂ ਦਾ ਵੈਦਰ ਪਤਾ ਕਿੰਨਾ ਸੀਗਾ?
ਹਾਂ, ਸਵੇਰੇ ਸਵੇਰੇ ਤੂੰ ਦੇਖਿਆ ਕਿੰਨਾ ਸੀ?
ਮਨਾਲੀ ਦਾ 13।
13, ਹਾਂ 13 ਤਾਪਮਾਨ ਸੀਗਾ ਉੱਥੇ, 13 ਡਿਗਰੀ। ਤੇ ਜਮਾ ਜਦੋਂ ਰੋਹਤਾਂਗ ਗਏ ਸੀ ਉੱਥੇ ਤਾਂ ਜ਼ੀਰੋ ਹੀ ਸੀਗਾ।
ਜ਼ੀਰੋ ਨਹੀਂ ਹੁੰਦਾ ਉੱਥੇ, ਉਹ ਮਤਲਬ ਕਿ 5 ਜਾਂ 4 ਇੱਥੇ ਜ਼ੀਰੋ, 5 4 ਰਹਿੰਦਾ ਹੁੰਦਾ।
ਨਹੀਂ, ਜ਼ੀਰੋ ਹੀ ਸੀਗਾ। ਮੈਂ ਚੈੱਕ ਕਰਿਆ ਯਾਰ, ਮੇਰੇ ਕੋਲੇ ਥਰਮਾਮੀਟਰ ਸੀਗਾ ਯਾਰ।
ਉਹ ਬਾਈ ਜੀ ਜ਼ੀਰੋ, ਜਦੋਂ ਜ਼ੀਰੋ ਹੁੰਦਾ ਆਪਾਂ ਨੂੰ ਸਾਹ ਕਿਵੇਂ ਆਉਂਦਾ ਯਾਰ?
ਫੁੱਦੂ ਗੱਲਾਂ ਕਰੀ ਜਾਂਦਾ ਤੂੰ।
ਸਾਹ ਕਿਵੇਂ ਆਉਂਦਾ ਤੈਨੂੰ ਪਹਿਲਾਂ ਮੈਨੂੰ? ਤੂੰ ਬੜੀਆਂ ਆਕਸੀਜਨ ਲੈ ਗਿਆ ਸੀ ਨਾਲ,
ਜਦੋਂ ਬਾਹਰ ਦੇਖਿਆ ਮਾਈਨਸ ਟੈਂਪਰੇਚਰ ਹੁੰਦਾ, ਲੇਹ ਲਦਾਖ ਚ ਮਾਈਨਸ ਹੁੰਦਾ, ਉੱਥੇ ਕਿਵੇਂ ਸਾਹ ਹੁੰਦਾ ਤੈਨੂੰ ਪਤਾ ਨਹੀਂ, ਅਕਲ ਹੈ ਨਹੀਂ, ਉਹੀ ਬੋਲੀ ਜਾਂਦਾਗਾ।
ਤੂੰ ਕਿਤੇ ਵਿੱਚ ਨਾ ਵਧੀਆ ਕੁੱਟ ਖਾਵਾਂਗੇ।
ਚੱਲ ਹੁਣ ਗਾਂਹ ਦਾ ਕਰਦੇ ਆ ਪਲਾਨ, ਕਿੱਧਰ ਨੂੰ ਚੱਲ ਗਏ। ਫਿਲਹਾਲ ਮੈਂ ਵੀਡੀਓ ਜਿਹੜਾ ਕੱਲ ਵਾਲਾ ਬਲੌਗ ਆ ਨਾ ਰੋਹਤਾਂਗ ਵਾਲਾ ਬਾਈ, ਉਹ 35 ਮਿੰਟਾਂ ਦਾ ਗਾ। ਸਵੇਰੇ ਅਪਲੋਡ ਕਰਨ ਲੱਗਿਆ, ਜੀਓ ਦਾ ਉੱਥੇ ਕੇਅਰ ਸੀਗਾ ਮਨਾਲੀ, ਉੱਥੇ ਜਾ ਕੇ ਵਾਈਫਾਈ ਲੈ ਕੇ ਤਾਂ ਬੱਸ ਦਾ ਟਾਈਮ ਹੋ ਗਿਆ। ਅੱਧਾ ਕੁ ਅਪਲੋਡ ਹੋਇਆ ਸੀ, ਫੇਰ ਕੱਟਣਾ ਪਿਆ। ਰਾਹ 'ਚ ਬੱਸ ਰੁਕੀ, ਉੱਥੇ ਵੀ ਵਾਈਫਾਈ ਲੈ ਕੇ ਅਪਲੋਡ ਕਰਨ ਲੱਗਿਆ, ਅੱਧਾ ਅਪਲੋਡ ਹੋ ਗਿਆ, ਬੱਸ ਵਾਲੇ ਕਹਿੰਦੇ ਤੋਰਦੇ ਆ ਬੱਸ, ਉੱਥੇ ਵੀ ਕੱਟਣਾ ਪਿਆ। ਤੇ ਹੁਣ ਦੇਖਦਾ ਕਿਸੇ ਪਾਸੇ ਲੱਭਦਾ ਵਾਈਫਾਈ, ਨਾਲੇ ਫੋਨ ਚਾਰਜਰ ਲਾਉਣਾਗਾ। ਚੰਡੀਗੜ੍ਹ ਬੱਸ ਸਟੈਂਡ ਤੇ ਸਾਨੂੰ ਦੋ ਭਰਾ ਮਿਲਿਆ। ਕਿਵੇਂ ਬਾਈ, ਕੀ ਨਾਮ ਆ ਤੁਹਾਡਾ ਜੀ? ਅਮਰਜੀਤ। ਚੰਡੀਗੜ੍ਹ ਇੱਥੇ ਹੀ ਰਹਿੰਦੇ ਹੋ? ਠੀਕ ਆ ਬਾਈ, ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ, ਠੀਕ ਆ ਜੀ। Okay sir, thank you. Manali ਤੋਂ ਬਾਈ ਚੰਡੀਗੜ੍ਹ ਬੱਸ ਨੇ ਲਾਤੇ 8 ਘੰਟੇ ਚੰਡੀਗੜ੍ਹ ਆਉਣ ਤੇ। ਤੇ ਸਾਡੇ ਤੋਂ ਟਿਕਟ ਲਈ ਸੀ 1167 ਰੁਪਏ ਦੋ ਜਣਿਆਂ ਦੀ। ਤੇ ਹੁਣ ਚੰਡੀਗੜ੍ਹ ਤੋਂ ਅਸੀਂ ਲਈ ਆ ਹੰਡਿਆਇਆ ਦੀ ਟਿਕਟ, ਇੱਕ ਜਣੇ ਦੀ 235 ਰੁਪਏ ਟਿਕਟ ਆ, 470 ਰੁਪਏ ਟਿਕਟ ਆ।
ਫਿਰ ਬਾਈ ਤੇ ਗੱਲ ਪੁੱਛਣੀ ਸੀ
ਤੇ ਸਾਡੇ ਹਾਂ ਕੀ ਪੁੱਛਣਾ ਸੀ?
ਕਿ ਆਧਾਰ ਕਾਰਡ ਸਾਡੇ ਨਹੀਂ ਚੱਲਦੇ ਯਾਰ।
ਆਪਣਾ ਤਾਂ ਪਾਸਪੋਰਟ ਵੀ ਨਹੀਂ ਚੱਲਦਾ, ਚਾਹੇ ਉਹ ਦੇ ਦੇ।
ਅਗਲੇ ਕਿੰਨੀ ਟਿਕਟਾਂ ਕਰਾ ਕੇ ਲੈ ਗਏ, ਸਾਰੇ ਆਧਾਰ ਕਾਰਡ ਤੇ ਗਈਆਂ।
ਚੱਲ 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 ਗਏ। ਚੰਡੀਗੜ੍ਹ ਤੋਂ ਬੱਸ ਆ ਕੇ ਸਿੱਧੀ ਰੁਕੀ ਹੈ ਜੀ ਪਟਿਆਲੇ। ਪਟਿਆਲੇ ਦਾ ਬੱਸ ਸਟੈਂਡ ਵੀ ਦੇਖ ਲਓ, ਨਵਾਂ ਬਣਿਆ ਹੋਇਆ। ਮੈਂ ਵੀ ਅੱਜ ਪਹਿਲੀ ਵਾਰੀ ਦੇਖਿਆ ਹੈਗਾ। ਪੁਰਾਣਾ ਬੱਸ ਸਟੈਂਡ ਤਾਂ ਬਹੁਤ ਵਾਰੀ ਗਏ ਸੀਗੇ, ਪਰ ਅੱਜ ਆਹ ਨਵੇਂ ਬੱਸ ਸਟੈਂਡ 'ਚ ਪਹਿਲੀ ਵਾਰੀ ਆਏ ਆ।
ਸਾਫ ਸਫਾਈ ਤਾਂ ਤੁਹਾਨੂੰ ਪਤਾ ਹੀ ਆ, ਦੇਖੀ ਜਾਂਦੇ ਹੋ ਤੁਸੀਂ ਕੀ ਗੱਲਬਾਤ ਹੈਗੀ। ਆ PRTC ਬੱਸ ਖੜੀ ਆ ਤੇ ਦੂਆ ਜਾਂਦੇ ਆਪਾਂ ਘਰੋਂ ਘਰੀ। ਸਾਡਾ ਇਰਾਦਾ ਸੀਗਾ ਹੰਡਿਆਏ ਉਤਰਨ ਦਾ, ਹੰਡਿਆਏ ਅਸੀਂ ਉੱਥੇ ਰੁਕਣਾ ਸੀ ਕਿਸੇ ਮੁੰਡੇ ਕੋਲੇ, ਪਰ ਉਤਰਦੇ ਉਤਰਦੇ ਉਤਰੇ ਨਹੀਂ ਗਏ, ਕੈਂਚੀਆਂ ਤੇ ਆ ਗਏ। ਹੁਣ ਅਸੀਂ ਚੱਲੇ ਆ ਘਰੋਂ ਘਰੀ। ਪਹਿਲਾਂ ਅਸੀਂ ਹੰਡਿਆਏ ਦੀ ਟਿਕਟ ਲਈ ਸੀਗੀ, 470 ਰੁਪਏ ਲਏ ਸੀ ਸਾਡੇ ਦੋਨਾਂ ਦੇ। ਫਿਰ ਅਸੀਂ ਹੰਡਿਆਏ ਤੋਂ ਦੁਬਾਰਾ ਟਿਕਟ ਲਈ, 120 ਰੁਪਏ ਸਾਡੇ ਦੋਨਾਂ ਦੇ ਫੇਰ ਲਏ ਤੇ ਪਹੁੰਚ ਗਏ ਭੁੱਚੋ ਕੈਂਚੀਆਂ ਤੇ। ਰਾਹ 'ਚ ਸਾਡੀ ਵਾਕ ਫੈਮਿਲੀ ਮਿਲ ਗਈ ਸੀਗੀ, ਅਜੇ ਸਰ, ਉਹ ਵੀ ਬਰਨਾਲੇ ਤੋਂ ਆਈ ਜਾਂਦੇ ਸੀਗੇ। ਤੇ ਹੁਣ ਲਵੀ ਵਰਗੇ ਆਉਂਦੇ ਹੈਗੇ, ਮੈਂ ਉਹਨਾਂ ਨਾਲ ਜਾਊਂਗਾ, ਸਟੋਰ ਤੋਂ ਆਈ ਜਾਂਦੇ ਆ ਉਹ।
ਆਪਣਾ ਵੀ ਆ ਰਿਹਾ।
ਆ ਰਿਹਾ ਹੈਗਾ, ਠੀਕ ਆ।
ਬੰਬੂ ਗਾੜ ਆ ਰਿਹਾ ਘਰੋਂ ਆਪਣਾ।
ਹੁਣ ਜੀ ਨਹੀਂ ਲੱਗਣਾ ਕਿਰਾਂ ਦਾ ਘਰੇ ਜਾ ਕੇ।
ਹੋਰ।
ਅਸੀਂ ਮਨਾਲੀ ਬਾਈ ਪਹੁੰਚੇ ਤਾਂ ਸੀਗੇ 2 ਦਿਨਾਂ 'ਚ। ਸ਼ਿਮਲੇ ਤੋਂ ਗਾਹਾਂ ਮਨਾਲੀ ਵੀ ਇੱਕ ਦਿਨ 'ਚ ਪਹੁੰਚੇ ਸੀ, ਪੂਰਾ ਇੱਕ ਦਿਨ ਲੱਗ ਗਿਆ ਸੀ ਸਾਨੂੰ ਜਾਣ ਤੇ। ਤੇ ਮਨਾਲੀ ਤੋਂ ਸਿੱਧਾ ਭੁੱਚੋ ਕੈਂਚੀਆਂ ਸਵੇਰੇ ਅਸੀਂ ਸਹੀ 8:30 ਬੱਸ ਚੱਲ ਪਈ ਸੀਗੀ ਤੇ 9 ਵਜੇ ਸਹੀ ਆ ਭੁੱਚੋ ਕੈਂਚੀਆਂ ਬੈਠੇ ਸੀ। ਸਹੀ ਇੱਕ ਦਿਨ 'ਚ ਗਏ, ਦੋ ਦਿਨਾਂ 'ਚ ਸੀ, ਪਹੁੰਚੇ ਇੱਕ ਦਿਨ 'ਚ। ਬਾਬਾ ਮਣੀ ਨੂੰ ਕਿੱਧਰ ਛੱਡਿਆ ਆ?
ਮਣੀ ਦੇ ਬਸ ਹੁਣ ਮੈਂ ਹਟ ਗਿਆ, ਸਾਥ ਛੱਡ ਗਿਆ।
ਅਸਤੀਫਾ ਦੇ ਗਿਆ?
ਹੋਰ।
ਹੈਂ?
ਹੋਰ 5 ਦਿਨ।
ਕਹਿੰਦਾ ਹੁੰਦਾ ਸੀ, ਕਹਿੰਦਾ ਮੈਂ ਹਟ ਜੂ, ਹਟ ਗਿਆ?
ਹਟ ਗਿਆ।
ਪੱਕੀ ਗੱਲ ਹੈ?
ਵਰਤਾ ਬਾਹਰ।
ਚੱਲੀਏ ਫਿਰ ਆਪਾਂ ਘਰੇ। ਪਹੁੰਚ ਗਏ ਜੀ ਚੱਕ ਰਾਮ ਸਿੰਘ ਵਾਲੇ ਦੀ ਧਰਤੀ ਤੇ, ਜ਼ਿਲ੍ਹਾ ਬਠਿੰਡਾ। ਤੇ ਹੁਣ ਤੁਸੀਂ ਨਾ ਮਾਤਾ ਦੀਆਂ ਗੱਲਾਂ ਸੁਣਿਓ। ਮੈਂ ਕਿਉਂਕਿ ਉਹਨੂੰ ਕਿਹਾ ਸੀਗਾ ਵੀ ਮੈਂ ਅੱਜ ਨਹੀਂ ਆਉਂਦਾ, ਆਉਣ ਦਾ ਵੈਸੇ ਪਲਾਨ ਵੀ ਹੈ ਨਹੀਂ ਸੀਗਾ, ਰਹਿਣ ਦਾ ਹੀ ਸੀਗਾ ਪਲਾਨ ਤਾਂ। ਤੇ ਮੈਂ ਉਹਨੂੰ ਕਿਹਾ ਸੀ ਵੀ ਨਹੀਂ ਆਉਂਦਾ। ਤੁਸੀਂ ਹੁਣ ਗੱਲਾਂ ਸੁਣਿਓ ਉਹਦੀਆਂ ਕੀ ਕਹਿੰਦੀ ਹੈਗੀ। ਹੈਂ? ਤੁਸੀਂ ਕੌਣ ਹੋ?
ਚੱਕ ਕੇ ਆਵਾਂਗੇ।
ਪਹਾੜਾਂ ਤੋਂ ਆਇਆ ਤੁਹਾਡਾ ਮੁੰਡਾ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ?
ਠੀਕ ਹੈ, ਵਧੀਆ ਹੈ।
ਹੈਂ?
ਵਧੀਆ।
ਮਗਰੋਂ ਮੀਂਹ ਪਵਾਈ ਜਾਂਦੇ ਹੋ ਇੱਥੇ।
ਹੋਰ।
ਹੈਂ?
ਫੋਨ ਹੀ ਲਾ ਦੇ।
ਹੈਂ? ਫੋਨ ਲਾਇਆ ਤਾਂ ਸੀ, ਫੋਨ ਤੂੰ ਬਥੇਰੇ ਲਾ ਦਿੰਨੀ ਹੈਗੀ।
ਨਾ।
ਹਾਂ।
ਬਾਹਰ ਨੂੰ।
ਕਿਵੇਂ?
ਬਾਹਰ ਨੂੰ ਤੂੰ ਫੋਨ ਲਾ ਦੇ।
ਕੀ ਫੋਨ ਲਾਦਾ?
ਤੂੰ ਮੈਨੂੰ ਬਾਹਰ ਖੋਲ੍ਹਣ ਨੂੰ। ਤਾਂ ਅਸੀਂ ਤੜਕੇ ਆਵਾਂਗੇ।
ਤੂੰ ਫੋਨ ਹੀ ਬਾਹਲੇ ਲਾਈ ਜਾਂਦੀ ਸੀ, ਮੈਂ ਕਿਹਾ ਅੱਜ ਹੀ ਚੱਲ ਵੜਦੇ ਆ। ਹੈਂ? ਹੱਸਣ ਲੱਗ ਗਈ ਤੂੰ ਤਾਂ।
ਹੁਣ ਫੋਨ ਤਾਂ ਲਾਉਣੀ ਸੀ ਪੁੱਤ।
ਹਾਂ।
ਐਡੇ ਐਡੇ ਪਹਾੜ।
ਕਿੱਡੇ ਕਿੱਡੇ ਪਹਾੜ ਹੈ? ਹੈਂ?
ਤੇਰੇ।
ਕਿੱਡੇ ਕ? ਉੱਥੇ ਛੋਟੇ ਛੋਟੇ ਜਵਾਕ ਫਿਰਦੇ ਸੀ ਪਹਾੜਾਂ ਤੇ ਤਾਂ।
ਪਾਣੀ ਦੇ ਵਿੱਚ ਕਿਵੇਂ ਫਿਰਦਾ ਸੀ?
ਕਿਹੜੇ ਪਾਣੀ 'ਚ ਫਿਰਦਾ ਸੀ?
ਹਾਂ, ਜਿਹੜਾ ਤਾਂਹ ਤੋਂ ਡਿੱਗਦਾ ਸੀ।
ਤਾਂਹ ਤੋਂ ਤਾਂ ਕਿਹੜਾ ਪਾਣੀ ਡਿੱਗਦਾ ਸੀ?
ਜਾਕਟ ਜੀ, ਜਾਕਟ ਜੀ ਪਾ ਕੇ।
ਨਹੀਂ, ਨਹੀਂ।
ਆ,
ਤੂੰ ਕਿੱਥੇ ਦੇਖ ਲਿਆ ਮੈਨੂੰ?
ਦੇਖ ਰਿਹਾ ਮੈਂ।
ਹੈਂ? ਨਹੀਂ ਨਹੀਂ, ਕਿੱਥੇ ਦੇਖਿਆ ਸੀਗਾ ਤੂੰ ਮੈਨੂੰ?
ਮੈਂ
ਕਿਹੜੀ ਮੋਬਾਈਲ ਤੇ? ਤੇਰੇ ਕੋਲ ਤਾਂ ਹੈ ਨਹੀਂ WhatsApp ਵਾਲੀ।
ਹਰਮਨ ਦੀ, ਹਰਮਨ ਦੀ ਮਾਂ ਤੇ।
ਹਰਮਨ ਦੀ ਮੰਮੀ ਤੇ?
ਹੂੰ।
ਹੈਂ? ਚਾਰ ਕਿੱਥੇ, ਦੋ ਜਾਣੇ ਸੀਗੇ ਅਸੀਂ।
ਕਹਿੰਦਾ ਮੈਂ ਪੁੱਛਿਆ, ਮੈਂ ਕਈ ਜਣੇ, ਕਹਿੰਦਾ ਚਾਰ।
ਕੌਣ ਕਹਿੰਦਾ ਚਾਰ ਜਾਣੇ?
ਤੂੰ।
ਉਹ ਦੋ ਜਾਣੇ ਗਏ ਨਹੀਂ, ਫਿਰ ਅਸੀਂ ਕਰ ਗਏ। ਐ ਜਾਗਦੀ ਆ।
ਤੁਹਾਨੂੰ ਕੋਈ ਬਾਹਲੀ ਤਲਬ ਲੱਗੀ ਸੀ।
ਕੀ ਤੁਹਾਨੂੰ ਬਾਹਲੀ ਹੈ?
ਤੁਹਾਨੂੰ ਕੋਈ ਬਾਹਲੀ ਤਲਬ ਲੱਗੀ ਸੀ ਫਿਰ ਜਾਣ ਦੀ।
ਕਾਹਦੀ ਤਲਬ ਲੱਗੀ ਸੀ? ਜਾਣ ਦੀ ਹੁਣ ਘੁੰਮਣਾ ਤਾਂ ਹੈਗਾ ਹੀ ਆ, ਜਾ ਕੇ ਕਰਨਾ, ਰੋਜ਼ ਕੰਮ ਤੇ ਜਾਂਦੇ ਹੀ ਆ। ਹੈਂ?
ਮੈਂ ਲੱਗੇ ਪਹਾੜਾਂ ਤੋਂ ਨਾ ਰੁੜ ਜਾ।
ਕਿਵੇਂ?
ਮੈਂ ਲੱਗੇ ਪਹਾੜਾਂ ਤੋਂ ਨਾ ਕਿਤੇ ਰੁੜ ਰੁੜ ਜਾਵਾਂ।
ਲੈ ਵੀ ਬੱਸ 'ਚ ਅੱਜ ਸਾਰਾ ਦਿਨ ਥੱਕੇ ਪਏ ਸੀਗੇ ਸਫ਼ਰ ਕਰਕੇ। ਇੰਨਾ ਸਫ਼ਰ ਕਦੇ ਨਹੀਂ ਕੀਤਾ ਜਿੰਨਾ 3-4 ਦਿਨਾਂ ਦੇ ਵਿੱਚ ਵਿੱਚ ਕਰ ਲਿਆ, ਬੱਸ ਦਾ ਜਾਂ ਟ੍ਰੇਨ ਦਾ। ਚੱਲ ਇਹ ਐਕਸਪੀਰੀਅੰਸ ਹੋਣਾ ਵੀ ਜ਼ਰੂਰੀ ਸੀਗਾ। ਤੇ ਹੁਣ ਨਹਾ ਨੂਹ ਕੇ ਥੋੜ੍ਹਾ ਸਰੀਰ ਸੈੱਟ ਹੋਇਆ ਗਾ। ਤੇ ਮਾਤਾ ਨੇ ਵੀ ਅੱਜ ਗੱਲਾਂ ਥੋੜ੍ਹੀਆਂ ਜਿਹੀਆਂ ਘੱਟ ਸੁਣਾਈਆਂ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਨਾ ਵੀਡੀਓ ਬਣਾਈ ਜਾਂਦਾ, ਫਿਰ ਉਹ ਘੱਟ ਬੋਲਦੀ ਹੈ। ਠੀਕ ਹੈ ਜੀ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।